ਤੇ ਇੱਥੇ ਆਪਣੀ ਸਾਰੀ ਮਿਠਾਈ ਜੋ ਵੀ ਬਣ ਰਹੀ ਹੈ, ਸਾਰੀ 100% ਸਾਡੀ ਇਨ ਹਾਊਸ ਬਣ ਰਹੀ ਹੈ। ਸਾਰੀ ਮਿਠਾਈ ਸਾਡੀ ਇੱਥੇ ਬਿਲਕੁਲ ਇੱਥੇ ਬਣਦੀ ਹੈ।
ਸੋ ਕਹਿੰਦੇ ਨੇ ਵੀ ਇੰਡੀਆ ਤੋਂ ਆਰਡਰ ਹੁੰਦੇ ਨੇ, ਉੱਥੋਂ ਵੀ ਇੱਥੇ ਮਿਠਾਈ ਜਿਹੜੀ ਹੈ ਪਹੁੰਚ ਰਹੀ ਹੈ। ਨਵਰਾਜ ਸਵੀਟਸ ਤੋਂ ਵੀ ਆਉਂਦੀ ਹੈ ਮਿਠਾਈ?
ਆਪਣੇ ਕੋਲ ਇੱਥੇ ਲੇਬਰ ਵੀ ਹੈਗੀ ਹੈ, ਐਕਸਪੀਰੀਅੰਸ ਸਟਾਫਸ ਵੀ ਹੈਗੇ ਹੈ, ਤਾਂ ਤੇ ਇਸ ਪੋਸੀਬਲ ਹੈ ਕਿ ਸਾਰੀ ਮਿਠਾਈ ਅਸੀਂ ਜਿਹੜੀ ਹੈ ਆਪਣੀ ਇੱਥੇ ਆਪ ਖੁਦ ਬਣਾਵਾਂਗੇ।
ਤੇ ਜਿਹੜੇ ਕਸਟਮਰ ਨੇ ਖਾਸ ਕਰਕੇ, ਉਹ ਸਿਰਫ ਇਹ ਭਰੋਸਾ ਕਰਦੇ ਨੇ ਵੀ ਅਸੀਂ ਪੰਜਾਬੀ ਮਿਠਾਈਆਂ ਖਾਣੀਆਂ, ਜਿਹੜੀ ਭਾਜੀ ਹੈ, ਭਾਜੀ ਦੇ ਬਿਨਾ ਸਾਡਾ ਕੋਈ ਵਿਆਹ ਵੀ ਜਿਹੜਾ ਉਹ ਕੰਪਲੀਟ ਨਹੀਂ ਹੋ ਸਕਦਾ ਹੈ ਨਾ, ਕੋਈ ਵੀ ਸ਼ਗਨ ਵਿਹਾਰ ਦਾ ਕੰਮ ਕਰਨਾ ਹੈ। ਬਕਾਇਦਾ ਦੇਖੋ ਪਿੱਛੇ ਕੜਾਹੀਆਂ ਨੇ, ਉੱਥੇ ਸਾਰੀ ਇਹਨਾਂ ਦੀ ਬੂੰਦੀ ਤਿਆਰ ਹੋ ਰਹੀ ਹੈ। ਬਣਦਾ ਵੀ ਅਸੀਂ ਦੇਖਣ ਆਏ ਹਾਂ, ਕਿਉਂਕਿ ਸਾਡਾ ਮਕਸਦ ਹੀ ਇਹ ਸੀ ਵੀ ਗਰਾਊਂਡ ਰਿਪੋਰਟ ਅਸੀਂ ਜਾ ਕੇ ਦੇਖੀਏ ਵੀ ਵਾਕਈ ਇੱਥੇ ਬਣਦੀਆਂ ਨੇ ਮਿਠਾਈਆਂ ਜਾਂ ਫਿਰ ਸਾਰੀਆਂ ਹੀ ਉੱਥੋਂ ਸਟੋਰ ਹੋ ਕੇ ਇੰਡੀਆ ਤੋਂ ਲਿਆ ਕੇ ਫਿਰ ਇੱਥੇ ਵੇਚੀਆਂ ਜਾ ਰਹੀਆਂ ਨੇ। ਚਲੋ ਜੀ, ਨਵਰਾਜ ਸਵੀਟਸ ਵਾਲਿਆਂ ਦੀ ਕਿਚਨ ਦੇ ਵਿੱਚ ਅਸੀਂ ਆ ਚੁੱਕੇ ਹੋਏ ਹਾਂ, ਜਿਹੜੇ ਇਹ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਸਾਰੀ ਮਿਠਾਈ ਜਿਹੜੀ ਹੈ ਇੱਥੋਂ ਤਿਆਰ ਹੁੰਦੀ ਹੈ। ਹਾਂਜੀ, ਤੁਸੀਂ ਸਾਰੇ ਹੀ ਇੱਥੇ ਕਿਚਨ ਦੇ ਵਿੱਚ ਕੰਮ ਕਰਦੇ ਹੋ, ਇਹ ਦੱਸੋ ਵੀ ਜਿੰਨੀ ਵੀ ਮਿਠਾਈ ਤੁਹਾਡੇ ਹੈਗੀ ਹੈ, ਉਹ ਸਾਰੀ ਇੱਥੇ ਬਣਾਈ ਜਾਂਦੀ ਹੈ?
ਪਹਿਲੀ ਗੱਲ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਉਪੇਂਦਰ ਸਿੰਘ ਹੈ ਤੇ I'm working Navraj restaurant. ਤੇ ਇੱਥੇ ਆਪਣੀ ਸਾਰੀ ਮਿਠਾਈ ਜੋ ਵੀ ਬਣ ਰਹੀ ਹੈ, ਸਾਰੀ 100% ਸਾਡੀ ਇਨ ਹਾਊਸ ਬਣ ਰਹੀ ਹੈ। ਸਾਰੀ ਮਿਠਾਈ ਸਾਡੀ ਇੱਥੇ ਬਿਲਕੁਲ ਇੱਥੇ ਬਣਦੀ ਹੈ। ਸਾਰੀ ਮਿਠਾਈ ਸਾਡੀ ਬਣਦੀ ਹੈ ਬੇਸ ਔਨ the order. ਜੋ ਵੀ ਸਾਡੇ ਕਸਟਮਰ ਦੇ ਆਰਡਰਸ ਆਉਂਦੇ ਹੈ, ਉਹਦੇ ਅਕੋਰਡਿੰਗ ਅਸੀਂ ਸਾਰੀ ਮਿਠਾਈ ਜਿਹੜੀ ਅਸੀਂ ਬਣਾਉਂਦੇ ਹਾਂ। ਸਾਡੇ ਕੋਲ ਸਾਰੀ ਖੋਏ ਦੀ ਮਿਠਾਈ ਹੋ ਗਈ ਐਂਡ ਛੇਨਾ ਸਵੀਟਸ ਹੋ ਗਈ, ਸਾਰੀ ਜਿੰਨੀ ਮਿਠਾਈ ਹੈ ਸਾਡੀ ਆਰਡਰ ਦੇ ਅਕੋਰਡਿੰਗ ਮਤਲਬ ਪੂਰੀ ਫਰੈਸ਼ ਬਣਾਉਂਦੇ ਹਾਂ ਅਸੀਂ।
ਜੀ, ਠੀਕ ਹੈ। ਅੱਛਾ, ਬਹੁਤ ਸਾਰੀ ਨਾ ਇੱਕ ਚਰਚਾ ਛਿੜੀ ਹੋਈ ਹੈ ਵੀ ਕੁਝ ਮਿਠਾਈਆਂ ਜਿਹੜੀਆਂ ਨੇ ਨਾ, ਉਹ ਭਾਰਤ ਤੋਂ ਆਉਂਦੀਆਂ, ਕਿਉਂਕਿ ਇੱਥੇ ਪੋਸੀਬਲ ਨਹੀਂ ਹੈ ਵੀ ਇੰਨੀ ਮੈਨ ਪਾਵਰ ਨਹੀਂ ਹੁੰਦੀ ਵੀ ਇੱਥੇ ਮਿਠਾਈ ਔਰ ਇੰਨੀ ਇੰਨੀ ਜਿਹੜੀ ਕਿਲੋ ਦੇ ਭਾਵਾਂ ਦੇ ਵਿੱਚ ਭਾਜੀ ਜਾਂਦੀ ਹੈ, ਉਹ ਬਣਾ ਦਿੱਤੀ ਜਾਵੇ। ਸੋ ਕਹਿੰਦੇ ਨੇ ਵੀ ਇੰਡੀਆ ਤੋਂ ਆਰਡਰ ਹੁੰਦੇ ਨੇ, ਉੱਥੋਂ ਵੀ ਇੱਥੇ ਮਿਠਾਈ ਜਿਹੜੀ ਹੈ ਪਹੁੰਚ ਰਹੀ ਹੈ। ਨਵਰਾਜ ਸਵੀਟਸ ਤੋਂ ਵੀ ਆਉਂਦੀ ਹੈ ਮਿਠਾਈ ਉਹ ਵਾਲੀ?
ਮੈਂ first thing is nothing is impossible, everything is possible ਹੈ। ਅਗਰ ਤੁਸੀਂ ਪਲਾਨਿੰਗ ਦੇ ਨਾਲ ਕੰਮ ਕਰੋਗੇ, ਪ੍ਰੋਪਰ ਮੈਨੇਜ ਨਾਲ, ਪ੍ਰੋਪਰ ਦਿਲ ਨਾਲ ਕੰਮ ਕਰੋਗੇ, ਸਭ ਕੁਝ ਇੱਥੇ ਹੋ ਜਾਂਦਾ ਹੈ। ਆਪਣੇ ਕੋਲ ਇੱਥੇ ਲੇਬਰ ਵੀ ਹੈਗੀ ਹੈ, ਐਕਸਪੀਰੀਅੰਸ ਸਟਾਫਸ ਵੀ ਹੈਗੇ ਹੈ, ਤਾਂ ਤੇ ਇਸ ਪੋਸੀਬਲ ਹੈ ਕਿ ਸਾਰੀ ਮਿਠਾਈ ਅਸੀਂ ਜਿਹੜੀ ਹੈ ਆਪਣੀ ਇੱਥੇ ਆਪ ਖੁਦ ਬਣਾਵਾਂਗੇ। ਐਂਡ ਅਸੀਂ ਵੀ ਸੁਣਿਆ ਨਿਊਜ਼ ਵਗੈਰਾ 'ਚ ਕਾਫੀ ਆ ਰਿਹਾ ਕਿ ਮਿਠਾਈ ਜਿਹੜੀ ਹੈ ਆਪਾਂ ਬਾਏ ਕਰ ਰਹੇ ਹਾਂ, ਇੰਡੀਆ ਤੋਂ ਬਾਏ ਕਰ ਰਹੇ ਹਾਂ ਜਾਂ ਦੁਬਈ ਤੋਂ ਵੀ ਬਾਏ ਕਰ ਰਹੇ ਹੈਗੇ ਹਾਂ, ਫਰੋਜ਼ਨ ਕਰ ਰਹੇ ਹਾਂ। But for my opinion, that's not good also, because ਉਹਨਾਂ ਦੇ ਐਕਸਟਰਾ ਸ਼ੂਗਰਸ ਵਗੈਰਾ ਐਡ ਕਰਦੇ ਹੈ, ਪ੍ਰੀਜ਼ਰਵੇਟਿਵ ਐਡ ਕਰਦੇ ਹੈ, ਜੋ ਕਿ ਹੈਲਥ ਵਾਸਤੇ ਵੀ ਠੀਕ ਨਹੀਂ ਹੁੰਦੇ ਹੈਗੇ। ਬਟ ਆਪਣੇ ਇੱਥੇ ਨਵਰਾਜ ਅਸੀਂ ਜਿਹੜੀ ਮਿਠਾਈ ਹੈ ਸਾਰੀ ਅਸੀਂ 100% ਸਾਡੀ ਇਨ ਹਾਊਸ ਬਣਦੀ ਹੈ।
ਜੀ ਹਾਂ।
ਹਾਂਜੀ।
ਅੱਛਾ, ਫਰੈਸ਼ ਜਿਹੜੀ ਹੈ ਮਿਠਾਈ, ਕਹਿੰਦੇ ਨੇ ਵੀ ਫਰੈਸ਼ ਮਿਠਾਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਹੈਨਾ? ਤੇ ਜੇ ਮੰਨ ਲਓ 2-2.5 ਮਹੀਨੇ ਤੱਕ ਕੋਈ ਵੀ ਬੂੰਦੀ ਹੈ, ਲੱਡੂ ਬਣਾਉਣੇ ਹੈਗੇ, ਭਾਜੀ ਬਣਾਉਣੀ ਹੈ, ਜੇ ਉਹ 2-2.5 ਮਹੀਨੇ ਮਤਲਬ ਉੱਥੇ ਇੰਡੀਆ ਪਹਿਲਾਂ ਤਿਆਰ ਹੋ ਰਹੀ ਹੈ, ਫਿਰ 2-2.5 ਮਹੀਨੇ ਉਹਨਾਂ ਨੂੰ ਲੱਗ ਰਹੇ ਵੀ ਇੱਥੇ ਪਹੁੰਚਣ ਦੇ ਵਿੱਚ, ਤੇ ਮਤਲਬ ਸ਼ਿਪਿੰਗ ਦਾ ਵੀ ਹੈ ਨਾ ਟਾਈਮ ਜਿਹੜਾ ਲੱਗ ਜਾਂਦਾ। 4 ਮਹੀਨਿਆਂ ਦੇ ਵਿੱਚ ਜੇ ਉਹ ਬੂੰਦੀ ਤੇ ਹੋਰ ਭਾਜੀ, ਸੀਰਨੀ ਵਗੈਰਾ ਸਭ ਜੇ ਉਹ ਇੱਥੇ ਪਹੁੰਚ ਰਹੀ ਹੈ, ਤਾਂ ਕੀ ਉਹ ਹੈਲਥੀ ਹੁੰਦੀ ਹੈ?
ਨਹੀਂ ਮੈਮ, ਬਿਲਕੁਲ ਵੀ ਉਹ ਹੈਲਥੀ ਨਹੀਂ ਹੋਗੀ, because ਸਭ ਤੋਂ ਪਹਿਲੇ ਉਹਨਾਂ ਤੇ ਤੁਸੀਂ ਅਗਰ ਮਿਠਾਈ ਨੂੰ ਤੁਸੀਂ ਆਲਰੇਡੀ 3 ਮੰਥ, 4 ਮੰਥ ਦੇ ਰਹੇ ਹੋ ਤੇ ਆਲਰੇਡੀ ਪ੍ਰੋਡਕਟ ਤੇ ਫੰਗਸ ਲੱਗ ਜਾਣੀ ਹੈ ਪ੍ਰੋਡਕਟ ਦੇ ਅੰਦਰ, because ਤੁਸੀਂ ਸ਼ਿਪਿੰਗ ਕਰ ਰਹੇ ਹੋ, ਜਿਹੜੀ ਪੋਸਿਬਿਲਿਟੀ ਚਾਂਸ ਹੈਗੀ ਉਹਦੇ ਤੱਕ ਮੋਇਸਚਰ ਆ ਜਾਏਗਾ। ਅਗਰ ਮੋਇਸਚਰ ਆ ਗਿਆ ਤਾਂ ਆਟੋਮੈਟਿਕ ਜਿਹੜੀ ਤੁਹਾਡੀ ਮਿਠਾਈ ਹੈ, ਕੋਈ ਵੀ ਤੁਹਾਡਾ ਸਵੀਟ ਹੋਏਗਾ, ਉਹ ਉਹਨੇ ਖਰਾਬ ਹੋ ਜਾਣਾ ਉਹਨੇ।
ਬਿਲਕੁਲ, ਹਾਂ, ਠੀਕ ਹੈ। ਤੇ ਜਿਹੜੇ ਕਸਟਮਰ ਨੇ ਖਾਸ ਕਰਕੇ, ਉਹ ਸਿਰਫ ਇਹ ਭਰੋਸਾ ਕਰਦੇ ਨੇ ਵੀ ਅਸੀਂ ਪੰਜਾਬੀ ਮਿਠਾਈਆਂ ਖਾਣੀਆਂ, ਜਿਹੜੀ ਭਾਜੀ ਹੈ, ਭਾਜੀ ਦੇ ਬਿਨਾਂ ਸਾਡਾ ਕੋਈ ਵਿਆਹ ਵੀ ਜਿਹੜਾ ਉਹ ਕੰਪਲੀਟ ਨਹੀਂ ਹੋ ਸਕਦਾ, ਹੈ ਨਾ, ਕੋਈ ਵੀ ਸ਼ਗਨ ਵਿਹਾਰ ਦਾ ਕੰਮ ਕਰਨਾ ਹੈ, ਤਾਂ ਉਹ ਸਿਰਫ ਮਿਠਾਈ ਦੀ ਦੁਕਾਨ ਤੇ ਜਾਂਦੇ ਨੇ ਤੇ ਪੈਕ ਕਰਾ ਲੈਂਦੇ ਨੇ। ਉਹ ਇਹ ਤਾਂ ਪੁੱਛਦੇ ਹੀ ਨਹੀਂ ਵੀ ਮਿਠਾਈ ਆਈ ਕਿੱਥੋਂ ਹੈ।
ਜੀ, ਜੀ, ਬਿਲਕੁਲ।
ਹੈ ਨਾ? ਤੇ
ਇੱਥੇ ਮੇਰੇ ਓਪੀਨੀਅਨ 'ਚ ਮੈਮ ਇੱਕ ਅਵੇਅਰਨੈਸ ਵੀ ਬਹੁਤ ਜ਼ਰੂਰੀ ਚੀਜ਼ ਹੈਗੀ ਹੈ ਤੇ ਅਵੇਅਰਨੈਸ ਚਾਹੀਦੀ ਹੈਗੀ ਹੈ। ਨਾਰਮਲੀ ਕਸਟਮਰ ਆਂਦਾ ਹੈ, ਇੱਕ ਟਰਸਟ ਤੇ ਮਿਠਾਈ ਲੈ ਕੇ ਜਾਂਦਾ ਕਿ ਨਹੀਂ, ਉਹਨੇ ਆਪਦੇ ਇਨ ਹਾਊਸ ਇੱਥੇ ਆਪਦੇ ਰੈਸਟੋਰੈਂਟ 'ਚ ਬਣਾਈ ਹੈ ਤੇ ਮਿਠਾਈ ਅੱਛੀ ਹੋਏਗੀ। ਬਟ ਬੈਕ ਸਾਈਡ ਕੀ ਹੋ ਰਿਹਾ ਕਿ ਮਿਠਾਈ ਤੁਸੀਂ ਆਊਟਸੋਰਸ ਮੰਗਾ ਰਹੇ ਹੋ, ਓਵਰਸੀਜ਼ ਮੰਗਾ ਰਹੇ ਹੋ ਤੇ ਮਿਠਾਈ ਫਰੋਜ਼ਨ ਹੈ ਤੇ ਕੁਆਲਿਟੀ ਵੀ ਅੱਛੀ ਨਹੀਂ ਹੈ।
ਜੀ, ਬਿਲਕੁਲ।
ਦੂਜੀ ਚੀਜ਼ ਹੈ ਕਿ ਹੈਲਥ ਵਾਸਤੇ ਵੀ ਅੱਛੀ ਨਹੀਂ ਹੈਗੀ ਅਗਰ ਤੁਸੀਂ ਫਰੋਜ਼ਨ ਪ੍ਰੋਡਕਟ ਜ਼ਿਆਦਾ ਯੂਜ਼ ਕਰ ਰਹੇ ਹੈਗੇ ਹੋ।
ਜੀ ਬਿਲਕੁਲ। ਨਵਰਾਜ ਸਵੀਟ ਤੇ ਪਹੁੰਚੇ ਹਾਂ ਜੀ। ਇਹ ਪਏ ਨੇ ਸ਼ੱਕਰਪਾਰੇ ਤੇ ਇਹ ਪਈ ਹੋਈ ਸੀਰਨੀ। ਇਹ ਬਕਾਇਦਾ ਦੇਖੋ ਪਿੱਛੇ ਕੜਾਹੀਆਂ ਨੇ, ਉੱਥੇ ਸਾਰੀ ਇਹਨਾਂ ਦੀ ਬੂੰਦੀ ਤਿਆਰ ਹੋ ਰਹੀ ਹੈ। ਬਣਦਾ ਵੀ ਅਸੀਂ ਦੇਖਣ ਆਏ ਹਾਂ, ਕਿਉਂਕਿ ਸਾਡਾ ਮਕਸਦ ਹੀ ਇਹ ਸੀ ਵੀ ਗਰਾਊਂਡ ਰਿਪੋਰਟ ਅਸੀਂ ਜਾ ਕੇ ਦੇਖੀਏ ਵੀ ਵਾਕਈ ਇੱਥੇ ਬਣਦੀਆਂ ਨੇ ਮਿਠਾਈਆਂ ਜਾਂ ਫਿਰ ਸਾਰੀਆਂ ਹੀ ਉੱਥੋਂ ਸਟੋਰ ਹੋ ਕੇ ਇੰਡੀਆ ਤੋਂ ਲਿਆ ਕੇ ਫਿਰ ਇੱਥੇ ਵੇਚੀਆਂ ਜਾ ਰਹੀਆਂ ਨੇ। ਪਰ ਨਵਰਾਜ ਸਵੀਟਸ ਵਾਲੇ ਸਾਰੀ ਜਿਹੜੀ ਆਪਣੀ ਮਿਠਾਈ ਹੈ ਉਹ ਇੱਥੇ ਹੀ ਬਣਾ ਰਹੇ ਨੇ, ਜਿਹਦੀ ਇਹ ਲਾਈਵ ਤਸਵੀਰਾਂ ਇਸ ਵੇਲੇ ਤੁਸੀਂ ਸਾਰੇ ਦੇਖ ਸਕਦੇ ਹੋ। ਇੱਥੇ ਇਸ ਵੇਲੇ ਦੇਖੋ ਜੀ, ਲੱਡੂ ਬਣ ਰਹੇ ਨੇ। ਹਾਂਜੀ, ਇਹ ਕਿਹੜੇ ਮੂੰਗ ਦੀ ਦਾਲ ਦੇ? ਲਿਆਓ, ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਵੀ ਕਰੀਏ। ਇਹ ਤੁਸੀਂ ਵੀ ਇੱਥੇ ਰਹੋ ਜੀ, ਤੁਹਾਡੇ ਨਾਲ ਵੀ ਨਾਲ ਦੀ ਨਾਲ ਅਸੀਂ ਗੱਲ ਕਰਨੀ। ਹਾਂਜੀ, ਆਹ ਮਾਈਕ ਲਓ ਜੀ। ਇਹ ਮੂੰਗ ਦੀ ਦਾਲ ਦੇ ਓਕੇ, ਅੱਛਾ, ਮੂੰਗ ਦੀ ਦਾਲ ਦੀ ਪਿੰਨੀ ਤਿਆਰ ਕਰ ਰਹੇ ਹੋ।
ਪਿੰਨੀ।
ਕਿਵੇਂ ਤਿਆਰ ਕਰ ਰਹੇ ਹੋ ਇਹ ਪਿੰਨੀ?
ये फ्रेश अपना हाथ से बनाते हैं।
ਅੱਛਾ।
हाँ, कोई हम रेडीमेड नहीं लेते हैं, सब चीज़ अपने हाथ बनाते हैं।
ਠੀਕ ਹੈ। ਕੀ ਕੀ ਪਾਇਆ ਇਹਦੇ ਵਿੱਚ ਮੂੰਗ ਦੀ ਦਾਲ ਦੇ ਵਿੱਚ, ਕਿਵੇਂ ਬਣਾਈ?
मूंग की दाल की देसी घी में बनाते हैं।
ਰੈਸਿਪੀ ਜਾਣਨਾ ਚਾਹਾਂਗੇ। ਅੱਛਾ, ਦੇਸੀ ਘੀ ਵਿੱਚ, ਠੀਕ ਹੈ, ਓਕੇ। ਤੇ ਇਹਨੂੰ ਹੁਣ ਤੁਸੀਂ ਇਹ ਡਰਾਈ ਫਰੂਟ ਲਾ ਰਹੇ ਹੋ। ਜੇ ਮੰਨ ਲਓ ਇਹ ਆਰਡਰ ਮਤਲਬ ਬਹੁਤ ਵੱਡਾ ਹੋ ਜਾਏ ਕਿਸੇ ਵਿਆਹ ਸ਼ਾਦੀ 'ਚ, ਫੇਰ ਕਿੰਨੇ ਦਿਨ?
बुक कर लेंगे।
ਅੱਛਾ।
बनाएंगे।
ਤਕਰੀਬਨ ਕਿੰਨੇ ਕੁ ਦਿਨ ਲੱਗ ਜਾਂਦੇ, ਮੰਨ ਲਓ ਵੀ ਕਿਸੇ ਵੀ ਕੋਈ 5-7 ਕਿਲੋ ਜਾਂ ਇਸ ਤੋਂ ਉੱਤੇ ਦੀ ਮਿਠਾਈ ਜਾ ਰਹੀ ਹੈ?
24 घंटे।
ਸੋ ਵਾਕਈ ਤੁਸੀਂ ਮਿਠਾਈਆਂ ਤੇ ਦੱਸ ਰਹੇ ਹੋ ਵੀ ਮਿਠਾਈ ਫਰੈਸ਼ ਜਿਵੇਂ ਹੁੰਦੀ ਹੈ, ਉਹਦਾ ਧਿਆਨ ਕਿਵੇਂ ਕੀਤਾ ਜਾ ਸਕਦਾ ਹੈ। ਸੋ ਇਹ ਦੇਖੋ ਜੀ, ਇਹ ਦੋ ਪਰਾਂਤਾਂ ਵੱਡੀਆਂ ਵੱਡੀਆਂ ਸਾਡੇ ਕੋਲ ਭਰੀਆਂ ਪਈਆਂ। ਇਹ ਹੈ ਸੀਰਨੀ, ਸਹੀ ਕਹਿ ਰਹੀ ਹਾਂ ਮੈਂ? ਸੀਰਨੀ ਕਹਿੰਦੇ ਆ ਇਹਨੂੰ। ਤੇ ਇਹ ਹੈ ਜੀ ਸ਼ੱਕਰਪਾਰੇ। ਹੁਣ ਆਪਾਂ ਤੋੜ ਕੇ ਇਹ ਚੀਜ਼ ਦੇਖ ਲੈਂਦੇ ਹਾਂ ਵੀ ਇਹ ਕਿੰਨੀ ਕੁ ਫਰੈਸ਼ ਹੈ, ਕਿਵੇਂ ਪਹਿਚਾਨ ਕੀਤੀ ਜਾ ਸਕਦੀ ਹੈ। ਜ਼ਿਆਦਾਤਰ ਸੀਰਨੀ ਆਪਾਂ ਸਾਰੇ ਪੰਜਾਬ ਦੇ ਵਿਆਹਾਂ ਸ਼ਾਦੀਆਂ ਦੇ ਵਿੱਚ ਹਮੇਸ਼ਾ ਅਸੀਂ ਖਾਧੀ ਹੈ, ਸਾਨੂੰ ਪਤਾ ਲੱਗ ਜਾਂਦਾ।
ਸੋ ਇਹ ਜਿਹੜੀ ਸ਼ੀਰਨੀ ਹੈ, ਇਹ ਮੂੰਹ 'ਚ ਪਾਉਂਦੇ ਸਾਰ ਖੁਰ ਰਹੀ ਹੈ, ਮਤਲਬ ਕਿ ਮੈਲਟ ਹੋ ਰਹੀ ਹੈ, ਜਿਹੜੀ ਕਿ ਇਹਦੀ ਫਰੈਸ਼ਨੈਸ ਦਾ ਅਹਿਸਾਸ ਕਰਾ ਰਹੀ ਹੈ ਤੇ ਇਹ ਪਤਾ ਲੱਗ ਰਿਹਾ ਵੀ ਇਹ ਤਾਜ਼ਾ ਤਾਜ਼ਾ ਕੱਢੀ ਗਈ ਜਿਹੜੀ ਹੈ ਇਹ ਸ਼ੀਰਨੀ ਹੈਗੀ ਹੈ, ਕਿਉਂਕਿ ਮੂੰਹ 'ਚ ਬਿਲਕੁਲ ਹੀ ਕਹਿ ਲਓ ਕਿ ਮੈਲਟ ਹੋ ਰਹੀ ਹੈ। ਇਹ ਸ਼ੱਕਰਪਾਰੇ ਨੇ, ਸ਼ੱਕਰਪਾਰੇ ਸਾਨੂੰ ਪਤਾ ਹੈ ਕਿ ਹਫ਼ਤਾ ਕੁ ਪਏ ਰਹਿਣ, ਉਹ ਮਤਲਬ ਥੋੜ੍ਹੇ ਸਖਤ ਹੋ ਹੀ ਜਾਂਦੇ ਨੇ, ਪਰ ਫਿਰ ਵੀ ਉਹ ਇੰਨੇ ਸਖਤ ਨਹੀਂ ਹੋਣੇ ਚਾਹੀਦੇ ਕਿ ਉਹ ਐਂ ਲੱਗੇ ਵੀ ਕਿਸੇ ਦੇ ਵੱਜੇ ਵੀ ਤੇ ਇੱਟ ਮਾਰੀ ਹੈ। ਇੰਨੇ ਸਖਤ ਨਹੀਂ। ਜੇ ਇੰਨੇ ਸਖਤ ਹੋ ਰਹੇ ਨੇ ਤਾਂ ਫਿਰ ਜ਼ਰੂਰ ਇਹ ਹੈ ਕਿ ਇਹ ਸ਼ੱਕਰਪਾਰਾ ਜਾਂ ਤਾਂ ਬਹੁਤ ਪੁਰਾਣਾ ਬਣਾ ਕੇ ਫਿਰ ਸਟੋਰ ਕੀਤਾ ਗਿਆ, ਫਿਰ ਵੇਚਿਆ ਜਾ ਰਿਹਾ। ਸੋ ਆਪਾਂ ਇਹ ਆਪਣੇ ਹੱਥ ਦੇ ਵਿੱਚ ਹੈ, ਆਪਾਂ ਇਹਦੀ ਪਹਿਚਾਣ ਕਰਕੇ ਦੇਖ ਲੈਂਦੇ ਹਾਂ। ਇਹ ਦੇਖੋ, ਮੈਨੂੰ ਲੱਗ ਰਿਹਾ ਸੀ ਟੁੱਟੇਗਾ ਨਹੀਂ, ਪਰ ਜਿਵੇਂ ਇਹਨਾਂ ਨੇ ਕਿਹਾ ਸੀ ਵੀ ਫਰੈਸ਼ ਹੈ ਸਾਡੀ ਮਿਠਾਈ, ਸੋ ਇਹ ਵਾਕਈ ਸ਼ੱਕਰਪਾਰਾ ਵੀ ਮੂੰਹ ਦੇ ਵਿੱਚ ਦੇਖੋ, ਇਹ ਮੇਰੇ ਹੱਥਾਂ ਦੇ ਵਿੱਚ ਟੁੱਟ ਵੀ ਰਿਹਾ ਤੇ ਮੈਲਟ ਵੀ ਪ੍ਰੋਪਰ ਹੋ ਰਿਹਾ। ਸੋ ਇਹ ਪਹਿਚਾਣ ਅਸੀਂ ਕਰਕੇ ਮਿਠਾਈ ਖਰੀਦ ਸਕਦੇ ਹਾਂ ਕਿ ਜੇ ਹਫ਼ਤਾ ਬਾਅਦ, ਜੇ ਅੱਜ ਮੰਨ ਲਓ ਇਹ ਭਾਜੀ ਬਣ ਗਈ ਹੈ, ਇੱਕ ਹਫ਼ਤੇ ਬਾਅਦ ਵੀ ਇਹਨੂੰ ਅਸੀਂ ਜੇ ਲੈ ਰਹੇ ਹਾਂ ਤੇ ਇਹਦੀ ਫਰੈਸ਼ਨੈਸ ਰਹੇਗੀ ਔਰ ਇੰਨੀ ਬਾਸੀ ਨਹੀਂ ਹੋਏਗੀ ਕਿ ਬਹੁਤ ਜ਼ਿਆਦਾ ਸਖਤ ਹੋ ਜਾਏ ਕਿ ਉਹ ਮੂੰਹ ਦੇ ਵਿੱਚ ਟੁੱਟਣੋਂ ਵੀ ਜਾਏ। ਸੋ ਇਹਦੀ ਬਿਹਤਰ ਪਹਿਚਾਣ ਜਿਹੜੀ ਹੈ ਉਹ ਅਸੀਂ ਕਰ ਸਕਦੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।